ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ 19 May 2024 ਦਿਨ ਦੇ ਵੇਲੇ ਮੌਸਮ ਦੀ ਕੀ ਹਲਚਲ ਹੈ ਜੀ। ਲਗਾਤਾਰ ਪਿਛਲੇ 2-3 ਦਿਨ ਤੋਂ ਲੂ ਵਰਗੇ ਹਾਲਾਤ ਬਣੇ ਹੋਏ ਨੇ। ਮੌਸਮ ਵਿਭਾਗ ਵੱਲੋਂ ਅਲਰਟ ਜਿਹੜਾ ਜਾਰੀ ਕੀਤਾ ਗਿਆ ਸੀ, ਉਹ ਹੁਣ ਅਲਰਟ ਔਰੇਂਜ ਤੋਂ ਰੈੱਡ ਅਲਰਟ ਦੇ ਵਿੱਚ ਕਨਵਰਟ ਹੋ ਚੁੱਕਿਆ ਹੈ, ਜੋ ਕਿ ਬਹੁਤ ਚਿੰਤਾ ਵਾਲੀ ਗੱਲ ਹੈ ਪੰਜਾਬ ਦੇ ਅਤੇ ਹਰਿਆਣਾ ਦੇ ਮੌਸਮ ਦੇ ਹਿਸਾਬ ਨਾਲ ਅਤੇ ਪੂਰੇ ਉੱਤਰ ਭਾਰਤ ਦੇ ਵਿੱਚ ਔਰੇਂਜ ਅਲਰਟ ਦਾ ਜੋ ਇੱਕ ਬਣਿਆ ਹੋਇਆ ਸੀ ਸਿਲਸਿਲਾ, ਉਹ ਰੈੱਡ ਅਲਰਟ ਵਿੱਚ ਕਨਵਰਟ ਹੋ ਚੁੱਕਾ ਹੈ। ਤੇ ਪੂਰੀ ਜਾਣਕਾਰੀ ਦੇਵਾਂਗੇ ਲੂ ਬਾਰੇ, ਮੌਸਮ ਦੀ ਜਾਣਕਾਰੀ, ਟੈਂਪਰੇਚਰ ਕਿਵੇਂ ਦਾ ਰਹੇਗਾ, ਹਵਾ ਪਾਣੀ ਦਾ ਕੀ ਰੁਖ ਰਹਿਣ ਵਾਲਾ ਹੈ, ਕੀ ਕੋਈ ਮੀਂਹ ਕਣੀ ਦਿਖਾਈ ਦੇ ਰਹੀ ਹੈ ਜਾਂ ਨਹੀਂ, ਸਭ ਕੁਝ ਜਾਣਕਾਰੀ ਦੇਵਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਜੀ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰਿਆ ਕਰੋ, ਬਿਨਾਂ ਸਕਿਪ ਕਰੇ ਤੇ ਵੀਡੀਓ ਦੇਖਿਆ ਕਰੋ ਤਾਂ ਕਿ ਆਪਣੇ ਜ਼ਿਲ੍ਹੇ, ਆਪਣੇ ਸ਼ਹਿਰ ਦਾ ਹਾਲ ਜ਼ਰੂਰ ਦੇਖ ਸਕੋ ਜੀ। ਤੇ ਬਾਕੀ ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਜਾਂ ਫਿਰ ਆਪਣੇ ਜ਼ਿਲ੍ਹੇ ਦਾ ਜਾਂ ਆਪਣੇ ਪਿੰਡ ਦਾ ਮੌਸਮ ਜ਼ਰੂਰ ਦੱਸਿਆ ਕਰੋ ਤਾਂ ਕਿ ਸਾਨੂੰ ਪਤਾ ਲੱਗ ਸਕੇ ਸਾਡੇ ਦਰਸ਼ਕ ਸਾਨੂੰ ਕਿਸ ਏਰੀਏ ਤੋਂ ਦੇਖ ਰਹੇ ਨੇ ਤੇ ਉੱਥੇ ਮੌਸਮ ਕਿਵੇਂ ਦਾ ਹੈ ਜੀ। ਸੈਟਲਾਈਟ ਇਮੇਜ ਤੋਂ ਦੇਖ ਲੈਂਦੇ ਹਾਂ ਜੀ, ਬੱਦਲਬਾਈ ਦਾ ਕੋਈ ਨਿਸ਼ਾਨ ਦਿਖਾਈ ਨਹੀਂ ਦੇ ਰਿਹਾ ਪੰਜਾਬ ਦੇ ਉੱਪਰ, ਜਿਸ ਤੋਂ ਕਿ ਸਾਫ਼ ਪਤਾ ਲੱਗ ਰਿਹਾ ਜੀ ਮੌਸਮ ਅੱਜ ਵੀ ਦਿਨ ਪੂਰਾ ਖੁਸ਼ਕ ਅਤੇ ਸਾਫ਼ ਬਣਿਆ ਰਹੇਗਾ। ਸਵੇਰ ਵੇਲੇ ਤੋਂ ਚੰਗੀ ਧੁੱਪ ਲੱਗੇਗੀ ਤੇ ਟੈਂਪਰੇਚਰ ਜਿਹੜੇ ਹਨ ਉਹ 45-46 ਡਿਗਰੀ ਤੱਕ ਅੱਜ ਜਾਣ ਦੀ ਉਮੀਦ ਹੈ, ਕਿਉਂਕਿ ਅੱਜ ਪੂਰਾ ਕੜਾਕੇਦਾਰ ਧੁੱਪ ਲਿਸ਼ਕਣ ਵਾਲੀ ਹੈ ਜੀ। ਤੇ ਵਿੰਡੀ ਦਾ ਦੇਖ ਲੈਂਦੇ ਹਾਂ ਵੀ ਰਡਾਰ ਕੀ ਕਹਿ ਰਿਹਾ, ਰਡਾਰ ਦਾ ਮੌਸਮ ਦੇਖ ਲੈਂਦੇ ਇੱਕ ਵਾਰੀ ਜੀ। ਅਗਰ 2-3 ਵਜੇ ਦੀ ਗੱਲ ਕਰੀਏ ਤਾਂ ਅੱਜ ਦੁਪਹਿਰ ਦੇ ਵੇਲੇ ਪੂਰੇ ਕੜਾਕੇਦਾਰ ਧੁੱਪ ਪੈਣ ਦੇ ਆਸਾਰ ਨੇ ਜੀ। ਲਗਾਤਾਰ ਟੈਂਪਰੇਚਰ ਵੱਧਦੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਵਿੱਚ ਜ਼ਿਆਦਾਤਰ ਹਿੱਸਿਆਂ ਦੇ ਵਿੱਚ ਟੈਂਪਰੇਚਰ 42, 43, 44 ਡਿਗਰੀ ਰਹਿਣ ਦੀ ਉਮੀਦ ਹੈ ਜੀ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਟੈਂਪਰੇਚਰ ਦੀ ਅਗਰ ਗੱਲ ਕਰੀਏ ਤਾਂ ਉਹ ਪੰਜਾਬ ਦੇ ਹੇਠਲੇ ਪਾਸੇ ਦੀ ਹੋਣਗੇ ਹਿੱਸੇ ਜੀ, ਜਿਨ੍ਹਾਂ ਦੇ ਵਿੱਚ ਜਲਾਲਾਬਾਦ, ਫਰੀਦਕੋਟ, ਫੂਲ, ਰਾਹੋਂ, ਜਗਰਾਓਂ, ਮਲੇਰਕੋਟਲਾ, ਬਰਨਾਲਾ, ਬਠਿੰਡਾ, ਮਲੋਟ ਤੇ ਅਬੋਹਰ ਵਰਗੇ ਜ਼ਿਲ੍ਹੇ ਆਉਂਦੇ ਨੇ। ਸਭ ਤੋਂ ਜ਼ਿਆਦਾ ਟੈਂਪਰੇਚਰ ਪੰਜਾਬ ਦੇ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਸ਼੍ਰੀ ਗੰਗਾ ਨਗਰ ਵੀ ਆਉਂਦਾ ਹੈ ਜੀ। ਸਾਡੇ ਕਈ ਦਰਸ਼ਕ ਵੀਰ ਕਹਿੰਦੇ ਨੇ ਸ਼੍ਰੀ ਗੰਗਾ ਨਗਰ ਦਾ ਵੀ ਨਾਮ ਲੈ ਦਿਆ ਕਰੋ ਜੀ। ਤੇ ਅੱਜ ਤੁਹਾਡਾ ਟੈਂਪਰੇਚਰ ਦੱਸਤਾ ਜੀ, ਲਗਭਗ 44 ਡਿਗਰੀ ਦੇ ਨੇੜੇ ਟੈਂਪਰੇਚਰ ਰਹਿਣ ਵਾਲਾ ਹੈ। ਤੇ ਬਾਕੀ ਗੱਲ ਕਰ ਲਈਏ ਅਗਰ ਨਾਲ ਲੱਗਦੇ ਸੂਬੇ ਹਰਿਆਣੇ ਦੀ, ਤਾਂ ਸਿਰਸਾ 44, ਫਤਿਹਾਬਾਦ 43, ਨਰਵਾਣਾ 44, ਬਰਵਾਲਾ 43, ਜੀਂਦ 44 ਤੇ ਬਾਕੀ ਹਾਂਸੀ 43, ਹਿਸਾਰ 43, ਬਾਕੀ ਜਿਹੜੇ ਨਾਲ ਲੱਗਦੇ ਰੋਹਤਕ 43 ਜੀ, ਝੱਜਰ 43, ਦਿੱਲੀ ਦੇ ਨਾਲ ਲੱਗਦੇ ਗੁੜਗਾਉਂ ਦੇ ਵਿੱਚ 43 ਡਿਗਰੀ, ਫਰੀਦਾਬਾਦ 43 ਤੇ ਦਾਦਰੀ 44। ਨਾਲ ਲੱਗਦੇ ਹੁਣ ਗੱਲ ਕਰੀਏ ਤਾਂ ਯੂਪੀ ਦੇ ਨਾਲ ਲੱਗਦੇ ਹਿੱਸੇ ਦੇ ਵਿੱਚ ਮੇਰਠ ਦੇ ਵਿੱਚ ਵੀ 44 ਡਿਗਰੀ ਟੈਂਪਰੇਚਰ ਦਿਖਾਈ ਦੇ ਰਿਹਾ ਜਾ ਰਿਹਾ ਜੀ। ਤੇ ਜਿੱਥੋਂ ਕਿ ਸਾਫ਼ ਪਤਾ ਲੱਗ ਰਿਹਾ ਕਿ ਪੰਜਾਬ ਅਤੇ ਹਰਿਆਣਾ ਦੋਨੋਂ ਸੂਬਿਆਂ ਦੇ ਵਿੱਚ ਦੁਪਹਿਰ ਦੇ ਵੇਲੇ ਟੈਂਪਰੇਚਰ 43, 44, 45 ਇਹਨਾਂ ਦੇ ਵਿੱਚ ਹੀ ਘੁੰਮਦਾ ਫਿਰਦਾ ਦਿਖਾਈ ਦੇ ਰਿਹਾ, ਜੋ ਕਿ ਬਹੁਤ ਜ਼ਿਆਦਾ ਖਤਰਨਾਕ ਇੱਕ ਸਿਚੁਏਸ਼ਨ ਬਣੀ ਹੋਈ ਹੈ ਉੱਤਰ ਭਾਰਤ ਦੇ ਵਿੱਚ। ਆਉਂਦੇ ਦਿਨਾਂ ਦੇ ਵਿੱਚ ਕਿਸੇ ਤਰੀਕੇ ਦੀ ਮੀਂਹ ਕਣੀ ਦੇ ਅਸਾਰ ਦਿਖਾਈ ਨਹੀਂ ਦੇ ਰਹੇ, ਜਿਸ ਤੋਂ ਕਿ ਬਹੁਤ ਮਾੜਾ ਹਾਲ ਆਉਂਦੇ ਦਿਨਾਂ ਵਿੱਚ ਵੀ ਦਿਖਾਈ ਦੇ ਰਿਹਾ ਹੈ। ਮਈ ਦਾ ਆਖਰੀ ਦਿਨ ਨੇ ਜਿਹੜੇ ਉਹ ਬਹੁਤ ਜ਼ਿਆਦਾ ਖਤਰਨਾਕ ਹੁੰਦੇ ਦਿਖਾਈ ਦੇ ਰਹੇ ਨੇ। ਖਤਰਨਾਕ ਰੂਪ ਮੌਸਮ ਵੱਲੋਂ ਇਖਤਿਆਰ ਕਰ ਲਿਆ ਗਿਆ ਹੈ। ਹਲਕੀ ਫੁਲਕੀ ਹਵਾਵਾਂ ਜ਼ਰੂਰ ਚੱਲ ਸਕਦੀਆਂ ਨੇ ਦੁਪਹਿਰ ਦੇ ਵੇਲੇ। ਹਵਾ ਦੀ ਸਪੀਡ 15 ਤੋਂ 20 ਕਿਲੋਮੀਟਰ ਦੇ ਮੈਕਸੀਮਮ ਹੋ ਸਕਦੀ ਹੈ ਤੇ ਕਿਤੇ ਕਿਤੇ ਹਲਕੀ ਫੁਲਕੀ ਹਨੇਰੀ ਵੀ ਚੱਲ ਸਕਦੀ ਹੈ, ਜਿਸ ਦਾ ਕਿ ਬਹੁਤ ਵੱਡਾ ਅਸਰ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਜੋ ਵੀ ਦੁਪਹਿਰ ਦੀ ਅਪਡੇਟ ਹੋਵੇਗੀ, ਦੁਪਹਿਰ ਦੀ ਵੀਡੀਓ ਵਿੱਚ ਆ ਜਾਵੇਗੀ ਤੇ ਸ਼ਾਮ ਅਤੇ ਰਾਤ ਦੀ ਵੀਡੀਓ ਦੀ ਅਲੱਗ ਅਪਡੇਟ ਹੋ ਜਾਵੇਗੀ ਜੀ। ਉਦੋਂ ਤੱਕ ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਜ਼ਰੂਰ ਕਰਿਓ, ਬਿਨਾਂ ਸਕਿਪ ਕਰੇ ਤੇ ਵੀਡੀਓ ਦੇਖਿਆ ਕਰੋ ਤਾਂ ਕਿ ਤੁਸੀਂ ਆਪਣੇ ਸ਼ਹਿਰ ਜ਼ਿਲ੍ਹੇ ਦਾ ਟੈਂਪਰੇਚਰ ਦੇਖ ਸਕੋ ਜੀ। ਇਹ ਸੀ ਅੱਜ ਦੀ report. ਬਣੇ ਰਹੋ ਚੈਨਲ ਵੈਦਰ ਅਪਡੇਟਸ ਦੇ ਨਾਲ ਜੀ।